ਆਵੇ ਹੱਥ ਕੱਪੜੇ ਕੁਪੜੇ, ਪੱਗ ਖਿਲਾਰੀ ਮੇਰੇ ਭਰਾ ਦੀ। ਦੱਸੋ ਨਿਹੰਗ ਸਿੰਘ ਇਦਾਂ ਕਰਦੇ ਆ?
ਸਾਰਾ ਪਿੰਡ ਪਿਆ ਵਾ ਯਾਰ, ਸਾਰਾ ਪਿੰਡ।
ਸਾਰਾ ਪਿੰਡ ਪਿਆ ਵਾ।
ਸਾਰਾ ਪਿੰਡ ਪਿਆ, ਸਾਨੂੰ ਕੱਲੇ ਨੂੰ ਚੌਹਾਂ ਬੰਨੇ ਜਾਣੇ।
ਜੇ ਸਾਰਾ ਟੱਬਰ ਆਣ ਆਣ ਕੇ ਪੈਣ ਡਿਆ ਵਾ, ਜੇ ਕੋਈ ਕੱਲ ਨੂੰ ਗੱਲ ਹੁੰਦੀ ਆ, ਜ਼ਿੰਮੇਵਾਰ ਇਹ ਨੇ ਸਾਰੇ ਹੀ। ਸਾਡੀ ਹੈਲਪ ਕਰੋ, ਸਾਡੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਸਾਡੇ ਅੱਗੇ ਪਿੱਛੇ ਸਿਆਣਾ ਕੋਈ ਨਹੀਂ ਹੈਗਾ, ਸਾਰੇ ਉਹਨਾਂ ਲਿਆ। ਮੇਰੇ ਭਰਾ ਦੇ ਖੰਡੇ ਮਾਰੇ ਇਹਨਾਂ। ਆਵੇ ਹੱਥ ਕੱਪੜੇ ਕੁਪੜੇ, ਪੱਗ ਖਿਲਾਰੀ ਮੇਰੇ ਭਰਾ ਦੀ। ਦੱਸੋ ਨਿਹੰਗ ਸਿੰਘ ਇਦਾਂ ਕਰਦੇ ਆ? ਹੈ, ਆਹ ਵੇਖੋ, ਖੰਡੇ ਮਾਰੇ ਮੇਰੇ ਭਰਾ ਦੇ। ਹੈ, ਦੱਸੋ ਇਦਾਂ ਕਰਦੇ ਨਿਹੰਗ ਸਿੰਘ? ਮੈਨੂੰ ਤੇ ਯਾਰ ਦੱਸੋ, ਹੁਣ ਜੇ ਸਾਰਾ ਟੱਬਰ ਆਣ ਆਣ ਕੇ ਪੈਣ ਡਿਆ ਵਾ ਤੇ ਜੇ ਕੋਈ ਗੱਲ ਹੁੰਦੀ ਮੇਰੇ ਭਰਾ ਨੂੰ ਜਾਂ ਸਾਡੇ ਸਾਰਾ ਪਿੰਡ ਪਿਆ ਵਾ।
ਸਾਰਾ ਪਿੰਡ ਪਿਆ ਵਾ ਯਾਰ, ਸਾਰਾ ਪਿੰਡ ਪਿਆ। ਸਾਰਾ ਪਿੰਡ ਪਿਆ, ਸਾਨੂੰ ਕੱਲੇ ਨੂੰ ਚੌਹਾਂ ਬੰਨੇ ਜਾਣੇ।
ਸਾਨੂੰ ਸਾਨੂੰ ਚਾਰਾਂ ਪੰਜੇ ਜਾਣਿਆਂ ਨੂੰ ਸਾਰਾ ਪਿੰਡ ਪਿਆ। ਜੇ ਕੋਈ ਕੱਲ ਨੂੰ ਗੱਲ ਹੁੰਦੀ ਆ, ਜ਼ਿੰਮੇਵਾਰ ਇਹ ਨੇ ਸਾਰੇ ਹੀ। ਆ ਵੀਡੀਓ ਪਾਉਣ ਲੱਗਾ, ਮਿੰਟੋ ਮਿੰਟ ਜਿੰਨੀ ਪਹੁੰਚ ਹੋ ਸਕੇ ਕਰੋ, ਸਿੱਧੀ ਗੱਲ ਆ।
ਸਾਡੀ ਹੈਲਪ ਕਰੋ।
ਸਾਡੀ ਹੈਲਪ ਕਰੋ, ਸਾਡੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਸਾਡੇ ਅੱਗੇ ਪਿੱਛੇ ਸਿਆਣਾ ਕੋਈ ਨਹੀਂ ਹੈਗਾ, ਸਾਰੇ ਉਹਨਾਂ ਵੱਲ ਆ, ਸਾਡੇ ਵੱਲ ਕੋਈ ਨਹੀਂ ਹੈਗਾ। ਜੇ ਕੋਈ ਗੱਲ ਹੁੰਦੀ, ਜ਼ਿੰਮੇਵਾਰ ਇਹ ਜੇ। ਜੀ ਸਾਰਿਆਂ ਨੂੰ। ਸੋ ਮੈਂ ਅੱਧਾ ਘੰਟਾ ਘੰਟਾ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਸਾਰਾ ਟੱਬਰ ਘਰ ਆਣ ਕੇ ਪਏ ਆ ਤੇ ਮੈਂ ਕੁਛ ਕੁ ਗੱਲਾਂ ਦੱਸਣੀਆਂ ਤੁਹਾਨੂੰ ਜੋ ਜੋ ਇਹਨਾਂ ਨੇ ਸਾਡੇ ਨਾਲ ਕੀਤਾ ਵਾ। ਨੰਬਰ ਇੱਕ, ਪਹਿਲਾਂ ਮੇਰੇ ਭਰਾ ਦੇ ਸਿਰ 'ਚ ਦਾਤਰ ਤੇ ਅ, ਖੰਡੇ ਮਾਰੇ ਆ। ਨੰਬਰ ਦੋ, ਇਹਨਾਂ ਨੇ ਮੇਰੇ ਭਰਾ ਦੀ ਪੱਗ ਲਾਹ ਕੇ ਤੇ ਪੈਰਾਂ 'ਚ ਰੋਲੀ ਆ। ਨੰਬਰ ਤਿੰਨ, ਮੇਰੇ ਭਰਾ ਦੇ ਕੇਸ ਇਹਨਾਂ ਐਦਾਂ ਪੱਗ ਲਾਹ ਕੇ ਅ, ਖੋਹੇ ਆ, ਠੀਕ ਆ, ਪੈਰਾਂ 'ਚ ਰੋਲੇ ਆ, ਠੀਕ ਆ, ਲੱਤਾਂ ਮਾਰੀਆਂ ਵਾ, ਕੇਸਾਂ ਦੇ ਉੱਤੇ ਪੈਰ ਰੱਖਿਆ ਵਾ, ਠੀਕ ਆ। ਤੇ ਨੰਬਰ ਚਾਰ, ਇਹਨਾਂ ਨੇ ਕਿਹਾ ਵਾ ਕਿ ਅਸੀਂ ਇੱਦਾਂ ਘਰ ਆਣ ਕੇ ਪਾਵਾਂਗੇ, ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਤੇ ਮੈਂ ਤੁਹਾਡੇ ਸਾਰੇ ਅੱਗੇ ਇਹੋ ਅਪੀਲ ਕਰਨਾ ਚਾਹੂੰਗਾ ਵੀ ਵੀਡੀਓ ਜਲਦੀ ਤੋਂ ਜਲਦੀ ਸ਼ੇਅਰ ਤੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ ਕਿ ਜੇ ਕੋਈ ਕੱਲ੍ਹ ਨੂੰ ਸਾਡੇ ਪਰਿਵਾਰ ਤੇ ਜਾਂ ਮੇਰੇ ਭਰਾ ਨੂੰ ਜਾਂ ਮੇਰੇ ਪਰਿਵਾਰ ਨੂੰ ਕੋਈ ਨੁਕਸਾਨ ਹੁੰਦਾ ਵਾ ਜਾਂ ਮੈਨੂੰ ਨੁਕਸਾਨ ਹੁੰਦਾ ਵਾ, ਉਹਨਾਂ ਦੇ ਜ਼ਿੰਮੇਵਾਰ ਇਹ ਹੋਣਗੇ। ਮੇਰੇ ਭਰਾ ਦੇ ਖੰਡੇ ਮਾਰੇ ਇਹਨਾਂ। ਆਵੇ ਹੱਥ ਕੱਪੜੇ ਕੁਪੜੇ, ਪੱਗ ਖਿਲਾਰੀ ਮੇਰੇ ਭਰਾ ਦੀ। ਦੱਸੋ ਨਿਹੰਗ ਸਿੰਘ ਇਦਾਂ ਕਰਦੇ ਆ? ਹੈ, ਆਹ ਵੇਖੋ, ਖੰਡੇ ਮਾਰੇ ਮੇਰੇ ਭਰਾ ਦੇ। ਹੈ, ਦੱਸੋ ਇਦਾਂ ਕਰਦੇ ਨਿਹੰਗ ਸਿੰਘ? ਮੈਨੂੰ ਤੇ ਯਾਰ ਦੱਸੋ, ਹੁਣ ਜੇ ਸਾਰਾ ਟੱਬਰ ਆਣ ਆਣ ਕੇ ਪੈਣ ਡਿਆ ਵਾ ਤੇ ਜੇ ਕੋਈ ਗੱਲ ਹੁੰਦੀ ਮੇਰੇ ਭਰਾ ਨੂੰ ਜਾਂ ਸਾਡੇ ਸਾਰਾ ਪਿੰਡ ਪਿਆ ਵਾ।
ਸਾਰਾ ਪਿੰਡ ਪਿਆ ਵਾ ਯਾਰ, ਸਾਰਾ ਪਿੰਡ ਪਿਆ। ਸਾਰਾ ਪਿੰਡ ਪਿਆ, ਸਾਨੂੰ ਕੱਲੇ ਨੂੰ ਚੌਹਾਂ ਬੰਨੇ ਜਾਣੇ।
ਸਾਨੂੰ ਸਾਨੂੰ ਚਾਰਾਂ ਪੰਜੇ ਜਾਣਿਆਂ ਨੂੰ ਸਾਰਾ ਪਿੰਡ ਪਿਆ। ਜੇ ਕੋਈ ਕੱਲ ਨੂੰ ਗੱਲ ਹੁੰਦੀ ਆ, ਜ਼ਿੰਮੇਵਾਰ ਇਹ ਨੇ ਸਾਰੇ ਹੀ। ਆ ਵੀਡੀਓ ਪਾਉਣ ਲੱਗਾ, ਮਿੰਟੋ ਮਿੰਟ ਜਿੰਨੀ ਪਹੁੰਚ ਹੋ ਸਕੇ ਕਰੋ, ਸਿੱਧੀ ਗੱਲ ਆ।
ਸਾਡੀ ਹੈਲਪ ਕਰੋ।
ਸਾਡੀ ਹੈਲਪ ਕਰੋ, ਸਾਡੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਸਾਡੇ ਅੱਗੇ ਪਿੱਛੇ ਸਿਆਣਾ ਕੋਈ ਨਹੀਂ ਹੈਗਾ, ਸਾਰੇ ਉਹਨਾਂ ਵੱਲ ਆ, ਸਾਡੇ ਵੱਲ ਕੋਈ ਨਹੀਂ ਹੈਗਾ। ਜੇ ਕੋਈ ਗੱਲ ਹੁੰਦੀ, ਜ਼ਿੰਮੇਵਾਰ ਇਹ ਜੇ। ਜੀ ਸਾਰਿਆਂ ਨੂੰ। ਸੋ ਮੈਂ ਅੱਧਾ ਘੰਟਾ ਘੰਟਾ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਸਾਰਾ ਟੱਬਰ ਘਰ ਆਣ ਕੇ ਪਏ ਆ ਤੇ ਮੈਂ ਕੁਛ ਕੁ ਗੱਲਾਂ ਦੱਸਣੀਆਂ ਤੁਹਾਨੂੰ ਜੋ ਜੋ ਇਹਨਾਂ ਨੇ ਸਾਡੇ ਨਾਲ ਕੀਤਾ ਵਾ। ਨੰਬਰ ਇੱਕ, ਪਹਿਲਾਂ ਮੇਰੇ ਭਰਾ ਦੇ ਸਿਰ 'ਚ ਦਾਤਰ ਤੇ ਅ, ਖੰਡੇ ਮਾਰੇ ਆ। ਨੰਬਰ ਦੋ, ਇਹਨਾਂ ਨੇ ਮੇਰੇ ਭਰਾ ਦੀ ਪੱਗ ਲਾਹ ਕੇ ਤੇ ਪੈਰਾਂ 'ਚ ਰੋਲੀ ਆ। ਨੰਬਰ ਤਿੰਨ, ਮੇਰੇ ਭਰਾ ਦੇ ਕੇਸ ਇਹਨਾਂ ਐਦਾਂ ਪੱਗ ਲਾਹ ਕੇ ਅ, ਖੋਹੇ ਆ, ਠੀਕ ਆ, ਪੈਰਾਂ 'ਚ ਰੋਲੇ ਆ, ਠੀਕ ਆ, ਲੱਤਾਂ ਮਾਰੀਆਂ ਵਾ, ਕੇਸਾਂ ਦੇ ਉੱਤੇ ਪੈਰ ਰੱਖਿਆ ਵਾ, ਠੀਕ ਆ। ਤੇ ਨੰਬਰ ਚਾਰ, ਇਹਨਾਂ ਨੇ ਕਿਹਾ ਵਾ ਕਿ ਅਸੀਂ ਇੱਦਾਂ ਘਰ ਆਣ ਕੇ ਪਾਵਾਂਗੇ, ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਤੇ ਮੈਂ ਤੁਹਾਡੇ ਸਾਰੇ ਅੱਗੇ ਇਹੋ ਅਪੀਲ ਕਰਨਾ ਚਾਹੂੰਗਾ ਵੀ ਵੀਡੀਓ ਜਲਦੀ ਤੋਂ ਜਲਦੀ ਸ਼ੇਅਰ ਤੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ ਕਿ ਜੇ ਕੋਈ ਕੱਲ੍ਹ ਨੂੰ ਸਾਡੇ ਪਰਿਵਾਰ ਤੇ ਜਾਂ ਮੇਰੇ ਭਰਾ ਨੂੰ ਜਾਂ ਮੇਰੇ ਪਰਿਵਾਰ ਨੂੰ ਕੋਈ ਨੁਕਸਾਨ ਹੁੰਦਾ ਵਾ ਜਾਂ ਮੈਨੂੰ ਨੁਕਸਾਨ ਹੁੰਦਾ ਵਾ, ਉਹਨਾਂ ਦੇ ਜ਼ਿੰਮੇਵਾਰ ਇਹ ਹੋਣਗੇ।